ਸੰਤ ਗਿਆਨੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਲਾ ਕੇ ਅਕਾਲ ਤਖਤ ਤੇ ਦਰਬਾਰ ਇੱਕ ਜੋਸ਼ੀਲੀ ਤਕਰੀਰ ਇਉਂ ਕਰਦੇ ਆ ਜੀ।
ਫੇਰ ਫਕੀਰਾਂ ਨੂੰ ਉਹ ਦਿਖਣਾ ਕਰ ਦੂੰ ਬੰਦ ਤੇ ਪਾ ਦੂੰ ਅੱਖਾਂ ਮੂਹਰੇ ਜਾਲਾ।
ਇੱਕ ਇੱਕ ਇੱਕ।
ਕਿਆ ਲਿਖਦਾ ਯਾਰ ਬਾਈ ਰੂਬੀ ਬਾਬਾ ਜੀ।
ਅਰ ਭਾਜੀ ਕੋਈ ਆ ਰਹਿਮਤ ਨਾਲ ਹੈ ਨਾ ਮਰਦੀ ਮਹਾਰਾਜ ਹੀ ਦਿਖਾ ਲੈਂਦੇ ਇਹ ਚੀਜ਼ਾਂ, ਮਤਲਬ ਇਦਾਂ ਨਹੀਂ ਬਣਾਉਂਦੀਆਂ ਨਾ।
ਰਹਿਮਤ ਯਾਰ, ਕੱਲੀ ਕੱਲਾ ਵਰਡ ਮਤਲਬ। ਸਹੀ ਗੱਲ ਆ।
ਕਮਾਲ ਹੈ ਨਾ,
ਬਹੁਤ ਵਧੀਆ ਵੀਰੇ ਦੀ ਕਲਮ, ਕਿਆ ਬਾਤ ਹੈ ਜੀ।
ਘੈਂਟ ਨਾ, ਕਮਾਲ ਲਿਖਦਾ ਯਾਰ ਵੀਰਾ।
ਬਹੁਤ ਜ਼ਬਰਦਸਤ। ਤੇ ਉਤੋਂ ਕੰਪੋਜੀਸ਼ਨ ਬੜੀ ਜ਼ਬਰਦਸਤ, ਬਹੁਤ ਸੋਹਣੀ।
ਸਹੀ ਗੱਲ ਹੈ ਬਾਬਾ ਜੀ।
ਭਾਜੀ ਲੱਡੂ ਬਹੁਤ ਘੈਂਟ ਆਏ, ਜ਼ਰੂਰ ਖਾਇਓ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
Thank you ਜੀ, ਧੰਨਵਾਦ ਬਹੁਤ ਬਹੁਤ।
ਘਰੇ ਭੁਝੰਗੀ ਦੀ ਦਾਤ ਬਖਸ਼ੀ ਹੈ ਮਹਾਰਾਜ ਨੇ ਤੇ ਮਠਿਆਈ ਖਾ ਰਹੇ ਆ।
ਹੈ ਜੇ ਤੁਹਾਨੂੰ ਗੌਰਮੈਂਟ ਦੀ, ਸਾਨੂੰ ਗੁਰੂ ਦੀਆਂ ਓਟਾਂ, ਜਿਗਰੇ ਸਾਡੇ ਬੰਬਾਂ ਵਰਗੇ ਤੁਹਾਡੇ ਕੋਲ।
ਮੈਂ ਕਹਣਾ ਆਹ ਦੋ ਲਾਈਨਾਂ ਸੇਮ ਰੱਖਦੇ ਆ, ਫਿਰ ਉਹਦੇ ਪਹਿਲਾ ਮਰਨ ਕਬੂਲ ਹੈ ਸਾਨੂੰ, ਉਹ ਫੇਰ ਕਰਾਂਗੇ। ਪਹਿਲੇ ਜਿਵੇਂ ਸ਼ਹਿ ਜੇ ਤੂੰ
ਅੱਜ ਅੱਜ ਆਪਾਂ ਚੱਲੇ ਆ ਸਟੂਡੀਓ। ਅੱਜ ਆਪਣਾ ਭਰਾ ਰੂਬੀ ਚੱਠੇ ਵੀਰੇ ਦਾ ਗਾਣਾ ਜਿਹੜਾ ਉਹ ਰਿਕਾਰਡ ਹੋਣਾ ਹੈ। ਰਿਕਾਰਡ ਕਰਨਾ ਕਿਹਨਾਂ ਨੇ ਹੈ? Landranwale ਜਥੇ ਨੇ, ਭਾਈ ਗੁਰਪ੍ਰੀਤ ਸਿੰਘ ਜੀ Landranwale ਜਿਹੜੇ ਨੇ।
ਪੀਣ ਨੂੰ ਜਾਮ ਸ਼ਹਾਦਤ ਅਸੀਂ ਕਰਕੇ ਬੈਠੇ ਹੋਕਾ, ਕੱਲੇ ਕੱਲੇ ਨੂੰ ਵੱਢ ਵੱਢ ਸਿੱਟ ਦੂੰ, ਪੱਟ ਟੱਪ ਕੇ ਦੇਖੋ ਬਾਲਾ, ਮੈਨੂੰ ਪੁਲਿਸ ਕਹੇ ਅੱਤਵਾਦੀ ਮੈਂ ਨਾ। ਤੁਸੀਂ ਆਪਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਤੇ ਦੁਬਈ ਸਫ਼ਰ ਤੋਂ ਬਾਅਦ ਮੋਹਾਲੀ ਆ ਗਏ ਸੀ, ਫਿਰ ਪਿੰਡ, ਪਿੰਡ ਤੋਂ ਬਾਅਦ ਹੁਣ ਦੁਬਾਰਾ ਮੋਹਾਲੀ। ਤੇ ਅੱਜ ਦਿਲ ਕੀਤਾ ਵੀ ਹਾਂ ਵੀਡੀਓ ਸ਼ੂਟ ਕੀਤੀ ਜਾਵੇ, ਬਲੌਗ ਬਣਾਇਆ ਜਾਵੇ। ਪਹਿਲਾਂ ਧੰਨਵਾਦ ਬਈ ਸਾਰਿਆਂ ਦਾ ਜਿਨ੍ਹਾਂ ਨੇ ਦੁਬਈ ਸਫ਼ਰ ਦੇਖਿਆ। ਤਾਂ ਐਡੀ ਵੀ ਕੋਈ ਖਾਸ ਨਹੀਂ, ਮਤਲਬ ਕਿ ਆਪਾਂ ਕੋਈ ਬਣਾਉਂਦੇ ਆ ਲਾ ਲਓ ਐਡੀ ਤਗੜੀ ਅਜੇ ਵੀਡੀਓਗ੍ਰਾਫੀ ਨਹੀਂ ਹੈ, ਕੋਈ ਬਲੌਗਿੰਗ ਨਹੀਂ ਹੈ, ਜਾਂ ਜੋ ਮਤਲਬ ਕਿ ਸਾਨੂੰ ਚੀਜ਼ ਚੰਗੀ ਲੱਗੀ ਆ ਆਪਾਂ ਸ਼ੇਅਰ ਕੀਤੀ ਆ। ਤੇ ਧੰਨਵਾਦ ਬਈ ਜਿਨ੍ਹਾਂ ਜਿਨ੍ਹਾਂ ਨੇ ਸਾਥ ਦਿੱਤਾ, ਸ਼ੇਅਰ ਕੀਤੀ ਵੀਡੀਓ, ਲਾਈਕ ਕੀਤੀ, ਕਮੈਂਟ ਕੀਤਾ, ਜੋ ਵੀ ਦਾ ਸਾਰਿਆਂ ਦਾ ਧੰਨਵਾਦ। ਤੇ ਅੱਜ ਅੱਜ ਆਪਾਂ ਚੱਲੇ ਆ ਸਟੂਡੀਓ। ਅੱਜ ਆਪਣਾ ਭਰਾ ਰੂਬੀ ਚੱਠੇ ਵੀਰੇ ਦਾ ਗਾਣਾ ਜਿਹੜਾ ਉਹ ਰਿਕਾਰਡ ਹੋਣਾ ਹੈ। ਰਿਕਾਰਡ ਕਰਨਾ ਕਿਹਨਾਂ ਨੇ ਹੈ? Landranwale ਜਥੇ ਨੇ, ਭਾਈ ਗੁਰਪ੍ਰੀਤ ਸਿੰਘ ਜੀ Landranwale ਜਿਹੜੇ ਨੇ, Landranwalajatha, ਕਵੀਸ਼ਰੀ ਜਥਾ ਸਾਰਿਆਂ ਨੇ ਸੁਣਿਆ। ਅੱਜ ਉਹਨਾਂ ਦੇ ਨਾਲ ਜਿਹੜਾ ਹੈ ਸੈਸ਼ਨ ਹੈ ਸਟੂਡੀਓ ਦਾ, ਜੂਨ ਮਹੀਨੇ ਦੇ ਉੱਤੇ। ਜੂਨ ਮਹੀਨਾ ਸੰਤਾਂ ਦਾ ਜਿਹੜਾ ਲਾ ਲਓ ਸ਼ਹੀਦੀ ਦਿਵਸ, ਜਿਹੜਾ ਘੱਲੂਘਾਰਾ ਹਰਿਮੰਦਰ ਸਾਹਿਬ ਵਾਲਾ, ਉਹਦੇ ਉੱਤੇ ਗਾਣਾ ਆ ਰਿਹਾ, ਨਗਮਾ ਆ ਰਿਹਾ ਇੱਕ Landranwale ਜਥਿਆਂ ਦਾ ਗਾਇਆ ਹੋਊਗਾ ਤੇ ਰੂਬੀ ਚੱਠੇ ਵੀਰੇ ਦਾ ਲਿਖਿਆ ਹੋਊਗਾ। ਤੇ ਸਟੂਡੀਓ ਜਾ ਰਹੇ ਹਾਂ, ਅੱਗੇ ਰੂਬੀ ਵੀਰਾ ਵੀ ਆ ਰਿਹਾ, ਪਿੰਡੋਂ ਆ ਰਿਹਾ ਤੇ ਮੈਂ ਮੋਹਾਲੀ ਜਾ ਰਿਹਾ। ਤੇ ਰਸਤੇ 'ਚ ਮਿਲਾਂਗੇ ਤੇ ਉਹਦੇ ਬਾਅਦ ਸਟੂਡੀਓ ਸਟੂਡੀਓ ਜਾ ਕੇ ਦੇਖਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿ ਰਿਕਾਰਡ ਕਿੱਦਾਂ ਹੁੰਦੇ ਆ, ਇਹ ਨਗਮੇ ਰਿਕਾਰਡ ਕਿੱਦਾਂ ਹੁੰਦੇ ਆ, ਵੀ ਕਿਵੇਂ ਤਿਆਰ ਹੁੰਦੇ ਆ। ਬਾਅਦ ਵਿੱਚ ਤਾਂ ਸਾਰਿਆਂ ਨੇ ਦੇਖਿਆ ਹੈ ਕਿੰਨੇ ਨਗਮੇ ਜਿਹੜੇ ਉਹਨਾਂ ਦੇ ਆਏ ਆ, ਪਰ ਸ਼ੁਰੂ 'ਚ ਕਿੱਦਾਂ ਸ਼ੂਟ ਹੁੰਦੇ ਆ, ਕਿੱਦਾਂ ਰਿਕਾਰਡ ਹੁੰਦੇ ਆ, ਉਹ ਸਾਰਾ ਕੁਝ ਤੁਹਾਨੂੰ ਦੱਸਾਂਗੇ। ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡਾ ਹੀ ਹੌਸਲਾ, ਤੁਹਾਡੀ ਉਮੀਦ ਹੈ। ਧੰਨਵਾਦ।
ਹੁਣ ਹੈਗੇ ਆ ਆਪਾਂ ਲਾਂਡਰਾਂ ਰੋਡ ਦੇ ਉੱਤੇ। ਹਾਂ, ਲਾਂਡਰਾਂ ਤੋਂ ਖਰੜ ਰੋਡ। ਕਿਸੇ ਟਾਈਮ ਦੇ ਉੱਤੇ ਆਹ ਰੋਡ ਤੇ ਵੀ ਬੜਾ ਜਾਮ ਹੁੰਦਾ ਸੀ ਜਦੋਂ ਪਰਲਾ ਰੋਡ ਬਣਦਾ ਤਾ। ਤਾਂ ਆਹ ਸਵਰਾਜ ਫੈਕਟਰੀ, ਸਵਰਾਜ ਮਾਝਾ। ਤੇ ਆਪਾਂ ਜਾਣਾ ਹੈਗਾ ਇੱਥੇ ਬਰਗਰ ਕਿੰਗ, ਇੱਕ ਬਰਗਰ ਕਿੰਗ ਦੇ ਲਾਗੇ ਜਿਹੜਾ ਰੂਬੀ ਵੀਰਾ ਵੇਟ ਕਰੀ ਜਾਂਦਾ, ਤੇ ਉੱਥੇ ਤੇ ਉਹਨਾਂ ਦੀ ਗੱਡੀ 'ਚ ਆਹ ਗੱਡੀ 'ਚ ਇੱਕ 'ਚ ਬੈਠ ਕੇ ਫਿਰ ਆਪਾਂ ਜਾਵਾਂਗੇ ਸਟੂਡੀਓ। ਸਟੂਡੀਓ ਜਾਣਾ ਹੈਗਾ ਕਿਹੜੀ ਸੁਸਾਇਟੀ ਉਹ ਮੈਨੂੰ ਨਾਂ ਨਹੀਂ ਪਤਾ, ਹੁਣ ਤੁਹਾਨੂੰ ਉਹਨਾਂ ਦੇ ਪੁੱਛ ਕੇ ਦੱਸਾਂਗਾ। ਤੇ ਚੱਲਦੇ ਆਂ ਬਈ ਉੱਧਰ ਨੂੰ, ਦੇਖਦੇ ਆਂ ਮਾਹੌਲ। ਤੇ ਇੱਧਰ ਸਵਰਾਜ ਮਾਝਾ, ਮਾਝਾ ਸਵਰਾਜ ਤੇ ਰੋਡ ਲਾਂਡਰਾਂ, ਲਾਂਡਰਾਂ ਤੋਂ ਖਰੜ, ਖਰੜ ਤੋਂ ਜਿਹੜਾ ਇਹ ਸਿੱਧਾ ਚਲੇ ਜਾਂਦਾ ਬਨੂੜ, ਟੰਗੋਰੀ ਤੇ ਬਾਹਰੋਂ ਬਾਹਰ ਚੰਡੀਗੜ੍ਹ। ਤੇ ਚੱਪੜ ਚਿੜੀ ਨਾਮ ਦੀ ਜਗ੍ਹਾ ਇਹ, ਇਹ ਜਿਹੜੀ ਫੈਕਟਰੀ ਹੈ ਚੱਪੜ ਚਿੜੀ ਜਾ ਜਾਂਦੀ ਆ। ਇੱਧਰ ਆ ਗਿਆ ਬਰਗਰ ਕਿੰਗ, ਇੱਥੇ ਚੱਲਦੇ ਆ। ਆ ਖੜਾ ਬਾਈ ਪੀ ਬੀ ਬੱਤੀ ਵੀ, ਮੈਂ ਲਾ ਦਿੰਦਾ ਇਹ ਨਹੀਂ ਗੱਡੀ ਚੱਕ ਲਈ ਤਾਂ। ਲੋ ਵੀ ਮਿੱਤਰੋ, ਰੂਬੀ ਚੱਠਾ ਜੀ ਪਹੁੰਚ ਚੁੱਕੇ ਨੇ ਮੋਹਾਲੀ ਦੀ ਧਰਤੀ ਤੇ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੇਲੇ ਬਾਈ।
ਹੋਰ ਸੁਣਾਓ ਕਿੱਦਾਂ?
ਹਾਂ ਵਧੀਆ। ਵੇਲਾ ਮੇਰੇ ਕਹਿਣ ਤੇ ਆਇਆ, ਕੱਲ ਪਰਸੋਂ ਗਿਆ ਸੀ ਇਹਨੂੰ।
ਪਰਸੋਂ ਗਿਆ ਸੀ, ਤੁਸੀਂ ਫੋਨ ਕੀਤਾ, ਮੈਂ ਕਿਹਾ ਚੱਲ ਫੇਰ ਚੱਲੀਏ, ਸੱਜਣਾ ਦਾ ਬੁਲਾਵਾ ਆਇਆ ਏ। ਮੈਨੂੰ ਘਰ ਦੇ ਨੇ ਘਰੋਂ ਕੱਢ ਦੇਣਾ ਤੁਹਾਡੇ ਚੱਕਰਾਂ 'ਚ, ਮੈਂ ਲਾਇਆ ਹਿਸਾਬ ਜਿਹਾ ਹੈਂ। ਉਹ ਕਹਿੰਦੇ ਕਦੇ ਗੁਰਮੰਤਰ ਫੋਨ ਕਰ ਦਿੰਦਾ, ਕਦੇ ਤੈਨੂੰ ਰੂਬੀ ਕਰ ਦਿੰਦਾ। ਵਾਹ। ਤੇ ਲਾਂਡਰਾ ਪੁੱਜ ਗਿਆ ਤੇ ਹੁਣ ਕਿੱਥੇ ਜਾਣਾ ਆਪਾਂ? ਐਸ ਬੀ ਪੀ ਹੈ ਨਾ?
ਹੂੰ,
ਐਸ ਬੀ ਪੀ ਜਿਹੜਾ ਪਹਿਲਾਂ ਵੋਕਲ ਕਰਾਂਗੇ ਬਾਈ ਹੋਰਾਂ ਦੀ, ਉਹ ਤੋਂ ਬਾਅਦ ਕਿਸੇ ਹੋਰ ਸਟੂਡੀਓ ਜਾ ਕੇ ਕਿਆ ਕਹਿੰਦੇ ਉਹਨਾਂ ਨੂੰ, final dubbing, Final dubbing ਕਰਾਂਗੇ।
final.
ਤੇ ਬਿਹਾਈਂਡ ਦਾ ਸੀਨ ਤੁਹਾਨੂੰ ਅੱਜ ਸਾਰਾ ਦਿਖਾਵਾਂਗੇ ਕਿ ਬਣਦੇ ਕਿੱਦਾਂ ਨੇ ਬਈ ਗਾਣੇ ਨਗਮੇ ਜਿਹੜੇ ਤਿਆਰ ਹੁੰਦੇ ਆ, ਉਹ ਕਿੱਦਾਂ ਹੁੰਦੇ ਆ। ਆਹ ਸੁਸਾਇਟੀ ਹੈ ਐਸ ਬੀ ਪੀ, ਤੇ ਹੁਣ ਦੇਖਦੇ ਆ ਅੰਦਰ ਜਾ ਕੇ ਮਾਹੌਲ। ਇਹਦੇ ਅੰਦਰ ਸਕੂਲ ਹੈ?
ਹਾਂ,
ਨਹੀਂ, ਇਹ ਪਰਲੇ ਪਾਸੇ ਆਉਣਾ ਹੈ।
ਓਏ ਬੱਚਾ ਮੈਨੂੰ ਲੱਗਦਾ ਕਿ ਪਰਲੇ ਪਾਸੇ ਆ।
ਆਹਾਂ ਪਤਾ ਨਹੀਂ ਭਰਾਵਾ, ਸੁਸਾਇਟੀ ਉਹ ਬਹੁਤ ਬੜੀ ਆ ਮਿੱਤਰੋ। ਐਸ ਬੀ ਪੀ ਪਲੈਟੀਨਾ, ਅੱਛਾ ਪਲਾਟਿਨ, ਪਤਾ ਨਹੀਂ ਯਾਰ ਕਿਆ ਲਿਖਿਆ ਪਲਾਟੀਨੀਆ। ਅੱਧਾ ਸਾਡੇ ਮੂੰਹ ਚ ਅੱਖਰ ਅੜ ਜਾਂਦੇ ਅੰਗਰੇਜ਼ੀ ਵਾਲੇ। ਤੇ ਆਹ ਸੁਸਾਇਟੀ ਆ, ਤਿੰਨ ਤਿੰਨ ਫਲੋਰ ਆ ਇਹਦੇ ਪਰ ਹਨਾ, ਤਿੰਨ ਤਿੰਨ ਫਲੋਰ ਆ, ਘਰਾਂ ਵਰਗਾ ਮਾਹੌਲ ਆ, ਥੱਲੇ ਪਾਰਕਿੰਗ ਚੰਗੀ ਆ।
ਹਾਂ, ਵੱਡੀ ਬਿਲਡਿੰਗ ਆ ਗਈ।
ਅੱਛਾ ਆਹ ਦੂਜੀ ਵੀ ਹੈਗੀ ਹੈ ਹਨਾ, ਜਿਹਦੇ ਪਰ ਕਈ ਮੰਜ਼ਲਾਂ ਹੁੰਦੀਆਂ। ਇਹ ਭਰਾਵਾ ਇੱਥੇ ਉਲਝਾਈ ਕਿਆ ਕਹਿੰਦੇ ਨੂੰ?
ਇਹਨੂੰ ਕਹਿੰਦੇ ਨੇ ਜੀ ਜੀ ਟਾਵਰ ਹੈ, G one, G two, G three,
ਅੱਛਾ ਇਹ ਜੀ ਟਾਵਰ, ਉਹ ਪਿਛਲੇ ਪਲੈਟੀਨਾ ਦੇ ਪਤਾ ਨਹੀਂ ਕਿਹੜੇ ਦੇ ਪਲੈਟੀਨਮ, ਪਤਾ ਨਹੀਂ ਪਲੈਟਿਨ ਟਾਵਰ ਜੀ।
silver, gold, platinum ਤਾਂ ਨੇ।
ਅੱਛਾ ਪਲੈਟੀਨਮ ਹੋਣਾ ਹੈ ਨਾ। ਹਾਂ ਹਾਂ, ਉਹ ਉਲਝ ਗਿਆ ਥੋੜਾ ਜਿਹਾ ਪੜਨ ਚ ਨਾ ਮੈਂ। ਦੇਖਦੇ ਹਾਂ ਹੁਣ ਉੱਤੇ ਜਾ ਕੇ। ਸਟੂਡੀਓ 'ਚ ਆ ਗਏ ਆ, ਪਲਾਨ ਏ ਪ੍ਰੋਡਕਸ਼ਨ। ਇਹ ਬਾਈ ਹੋਣੀ ਜਿਹੜੀ ਆ ਮੋੜ ਬਲੈਕੀਆ ਸੈਕਟਰ ਸਤਾਰਾਂ ਸਤਾਰਾਂ ਚ ਕੰਮ ਕੀਤਾ ਹੈ।
ਇੱਧਰ ਗੁਰਮੁਖੀ ਦਾ।
ਪੀਣ ਨੂੰ ਜਾਮ ਸ਼ਹਾਦਤ ਅਸੀਂ ਕਰਕੇ ਬੈਠੇ ਉੱਕਾ, ਕੱਲੇ ਕੱਲੇ ਨੂੰ ਵੱਢ ਵੱਢ ਸਿੱਟ ਦੂੰ ਪੱਟ, ਟੱਪ ਕੇ ਦੇਖੋ ਬਾਲਾ, ਮੈਨੂੰ ਪੁਲਿਸ ਕਹੇ ਅੱਤਵਾਦੀ ਮੇਰਾ ਨਾਮ।
ਤੁਸੀਂ ਆਪਣਾ ਮੈਨੂੰ ਵੀਰ ਜੀ ਏਅਰ ਡ੍ਰੌਪ ਕਰਿਓ ਬਾਈ ਨੂੰ।
ਤੇ ਕਰੀਟੀ ਕੰਨਾਂ ਰਾਹੀਂ ਸੈਂਟਰ ਨੂੰ ਸਾਡੀ, ਕੰਨਾਂ ਰਾਹੀਂ ਸੈਂਟਰ ਨੂੰ ਸਾਡੀ ਸੁਣੇ
ਇਹ ਵੀ ਲਾਈਨ ਸੁਣਾਈ ਵੀਰ। ਕੰਨਾਂ ਰਾਹੀਂ ਸੈਂਟਰ ਨੂੰ ਸਾਡੀ।
ਮਿੱਥ ਕੇ ਬੈਠਾ, ਮਿੱਥ ਕੇ ਬੈਠਾ, ਹਾਂ ਮਿੱਥ ਕੇ ਬੈਠਾ ਰੂਬੀ ਚੱਠਿਆ ਦੀ ਹੈ। ਜੇ ਤੁਹਾਨੂੰ ਗੌਰਮੈਂਟ ਦੀ, ਸਾਨੂੰ ਗੁਰੂ ਦੀਆਂ ਓਟਾਂ, ਜਿਗਰੇ ਸਾਡੇ ਬੰਬਾਂ ਵਰਗੇ ਤੁਹਾਡੇ ਕੋਲ।
ਮੈਂ ਕਹਣਾ ਆਹ ਦੋ ਲਾਈਨਾਂ ਸੇਮ ਰੱਖਦੇ ਆ, ਫਿਰ ਉਹਦੇ ਪਹਿਲਾ ਮਰਨ ਕਬੂਲ ਹੈ ਸਾਨੂੰ, ਉਹ ਫੇਰ ਕਰਾਂਗੇ।
ਹੂੰ।
ਪਹਿਲੀਆਂ ਜਿਵੇਂ ਸ਼ਹਿ ਜੇ ਤੂੰ
ਸ਼ਾਇਦ ਜੇ ਤੁਹਾਨੂੰ ਗੌਰਮੈਂਟ ਦੀ, ਸਾਨੂੰ ਗੁਰੂ ਦੀਆਂ ਓਟਾਂ, ਉਹ ਜਿਗਰੇ ਸਾਡੇ ਬੰਬਾਂ ਵਰਗੇ ਜੇ ਤੁਹਾਡੇ ਕੋਲ ਤੋਪਾਂ।
ਹਾਂ,
ਇਹਨੂੰ ਹੋਰ ਸਾਡੇ ਤੁਹਾਡੇ ਕੋਲ ਜੇ ਤੋਪਾਂ,
ਆਹ ਕਰੋ, ਮੈਂ ਕਹਿਣਾ ਵੀ
ਕਿਆ ਬਾਤ ਹੈ, ਕਿਆ
ਐ ਐਦਾਂ ਕਰਕੇ ਉੱਨੀ ਕਰ ਲਈ ਹੈ ਨਾ।
ਹਾਂ
ਬਾਤ ਹੈ,
ਜਿਗਰੇ ਸਾਡੇ ਬੰਬਾਂ ਵਰਗੇ ਜੇ ਤੁਹਾਡੇ ਕੋਲ ਤੋਪਾਂ। ਇਹ ਆ ਜੀ, ਆ ਜੀ।
ਕਰਕੇ ਦੇਖਦਾ ਇੱਕ ਵਾਰ।
ਜਿਗਰੇ ਸਾਡੇ ਬੰਬਾਂ ਵਰਗੇ ਜੇ ਤੁਹਾਡੇ ਕੋਲ ਤੋਪਾਂ।
ਇਹ ਇਹ ਜਿਵੇਂ ਨਾ ਇਹ ਵੀ ਠੀਕ ਹੈ, ਫਸ ਕੇ ਆ ਰਿਹਾ, ਇਹਨੂੰ ਵੀ ਰੱਖਦੇ ਹਾਂ ਇੱਕ, ਜਿੱਦਾਂ ਮੈਂ ਕਰ ਰਿਹਾ, ਇੱਕ ਵਾਰੀ ਉੱਦਾਂ ਟਰਾਈ ਕਰਦੇ ਹਾਂ।
ਚਲਾਉਂਦੀ ਸਿੱਧੀ, ਉਹਨੂੰ ਭੈ ਮੌਤ ਦਾ ਕੀ ਹੋਣਾ ਜਿਹਨੇ ਮੰਗੀ ਮੂੰਹੋਂ ਸ਼ਹੀਦੀ।
ਦੀ ਕਿਰਪਾ ਨਾਲ ਫਿਰ ਅਸੀਂ ਅਗਲੇ ਮੰਥ ਜਾ ਰਹੇ ਹਾਂ ਅਮਰੀਕਾ। You ਨੇ punjabi ਮੁੰਡੇ ਲੱਗੇ। ਜਦ ਆਪਾਂ ਸ਼ੈੱਡ ਥੱਲੇ ਗਏ ਨਾ, ਮਤਲਬ ਇਹ ਤਾਂ ਵੀ ਤੁਸੀਂ ਜਿੱਦਾਂ ਕਿਤੇ ਗਰਮ ਹਵਾ ਆ ਰਹੀ ਆ ਕਿਤੇ, ਅਸੀਂ ਦੋ ਕੁ ਮਿੰਟ ਅਸੀਂ ਖੜੇ ਹਾਂ ਉਹਦੇ 'ਚ, ਹਾਲੇ ਗਰਮੀ ਗਰਮੀ ਹੋ ਗਏ।
ਅੱਛਾ ਜੀ।
ਉੱਥੇ ਤਾਂ ਕੰਮ ਕਰਦੇ ਆਪਣੇ ਮੁੰਡੇ, ਕਿਨੇ ਖੀਰੇ ਲਾਏ ਹੋਏ, ਅਹ ਖੁੰਬਾਂ ਲਾਈਆਂ ਹੋਈਆਂ ਮਸ਼ਰੂਮ।
ਕਿਆ ਬਾਤ ਹੈ।
ਅੱਛਾ, ਜਿਹੜੇ ਉਹ ਪੋਲੀ ਹਾਊਸ ਪਾਏ ਹੁੰਦੇ ਆ, ਠੀਕ ਆ।
ਹਾਂ, ਪੋਲੀ ਉਹਦੇ 'ਚ ਇੰਨੀ ਅਹ, ਮਤਲਬ ਗਰਮੈਸ਼ ਹੁੰਦੀ ਆ ਐਨਵਾਇਰਮੈਂਟ।
ਅੱਛਾ ਜੀ।
ਖੀਰੇ ਖੀਰੇ ਮਤਲਬ ਐਨ ਪੂਰੇ ਜਿਹੜੇ ਚਾਈਨੀਜ਼ ਖੀਰਾ ਕਹਿੰਦੇ ਆਪਾਂ, ਉਹ ਉੱਥੇ ਐਨ ਪੂਰਾ ਵਧੀਆ ਤਰੀਕੇ ਨਾਲ ਲਾਏ ਹੋਏ ਅਗਲਿਆਂ ਨੇ। ਇੱਕ ਡੈਰੀ ਫਾਰਮ ਬਹੁਤ ਜ਼ਿਆਦਾ, ਡੈਰੀ ਫਾਰਮ ਦੁੱਧ ਤਾਂ ਮਤਲਬ ਤੂੰ ਡੇਲੀ ਨਹਾਈ ਜਾ ਉੱਥੇ ਦੁੱਧ ਨਾਲ ਤਾਂ ਵੀ ਨਾ ਮੁੱਕੇ, ਇੰਨਾ ਦੁੱਧ ਹੈ ਵੀਰੇ।
ਅੱਛਾ ਜੀ।
ਔਰ ਫੈਟ ਆਈ ਨਹੀਂ ਹੈਗਾ, ਦਸ ਵਾਲਾ ਤਾਂ ਉੱਥੇ ਕੰਮੇ ਨਹੀਂ ਕੋਈ ਹੈ ਜੀ।
ਬਾਬੀ ਉੱਥੇ ਦੁੱਧ ਵਾਲਾ ਬਾਬਾ ਕਿਹੜਾ ਏ? ਉੱਥੇ ਦੁੱਧ ਵਾਲਾ ਤੇ ਸਾਡੇ ਨੀ ਕਹਿੰਦੇ ਦੁੱਧ ਵਾਲਾ ਬਾਬਾ ਏ,
ਨਹੀਂ ਹੁਣ ਉੱਥੇ ਨਹੀਂ।
ਸਾਡੇ ਇੱਕ ਕਹਿ ਨੀ ਦਿੰਦੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਆ ਗਈਆਂ ਫੌਜਾਂ ਤੇ ਗੱਲਾਂ ਸੁਣ ਰਹੇ ਆ ਬਾਬਾ ਜੀ ਦੀਆਂ ਯੂਰਪ ਦੀਆਂ, ਤੇ ਨਗਮਾ ਤਿਆਰ ਕੀਤਾ ਹੈ ਰੂਬੀ ਵੀਰੇ ਦਾ ਲਿਖਿਆ ਤੇ ਵੀਰੇ ਉਹਦੇ ਜਥੇ ਦਾ ਗਾਇਆ, ਹੈਨਾ।
ਹਾਂਜੀ ਹਾਂਜੀ ਵੀਰ ਜੀ, ਕਿਰਪਾ ਹੋ ਗਈ ਮਹਾਰਾਜ ਦੀ। ਬਿਲਕੁਲ ਜੀ। ਵਾਹਿਗੁਰੂ ਜੀ।
ਤੇ ਕਦੋਂ ਬਈ ਇਹ ਕਰਨਾ ਹੈ ਆਪਾਂ ਰਿਲੀਜ਼?
ਬਸ ਜੂਨ ਦੇ ਸਟਾਰਟਿੰਗ 'ਚ, ਹਫ਼ਤੇ ਪਹਿਲੇ ਹਫ਼ਤੇ ਕਰ ਦੇਣੇ।
ਜੂਨ ਦੇ ਵਿੱਚ ਕਰਾਂਗੇ। ਹਾਂਜੀ
ਜੂਨ 'ਚ।
ਹਾਂਜੀ, ਜੂਨ ਦੇ ਵਿੱਚ।
ਤੇ ਘੈਂਟ ਨਗਮਾ ਸੰਤਾਂ ਦੇ ਉੱਤੇ ਤੇ ਟਰੈਂਡੀ ਬਾਈ ਨੇ ਤਿਆਰ ਕੀਤਾ ਹੈ ਨਾ।
ਸ਼ੁਕਰ ਹੈ ਸ਼ੁਕਰ ਹੈ। ਵਾਹ ਜੀ ਵਾਹ।
ਤੇ ਇੱਧਰ ਆਪਣੇ ਖਹਿਰਾ ਸਾਹਿਬ ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ ਜਿਹੜੇ ਹੈਗੇ ਆ, ਇਹ ਇੰਡਸਟਰੀ ਦੇ ਲਾ ਲਓ ਵੀ ਇੱਕ ਵੀ ਤਗੜੇ ਉਹ ਨੇ ਵੀ ਖੁੰਡ ਨੇ, ਕਰੀਮ ਚੱਲਦੀ ਆ ਜਿਹੜੀ ਜਿੰਨੀ ਇੰਡਸਟਰੀ ਤੋਂ ਹੀ ਵੱਡੇ ਵੱਡੇ ਆਰਟਿਸਟ ਦੇਖਦੇ ਆ ਵੀ ਬਸ ਸਾਰੇ ਇਹਨਾਂ ਦੇ ਹੱਥ ਹੀ ਆ ਤੇ ਤਿਆਰ ਕਰਦੇ ਐਦਾਂ ਵੀ ਨਗਮੇ ਤਿਆਰ ਹੁੰਦੇ ਆ। ਤੇ ਜਰੂਰ ਬਈ ਸਾਰੇ ਸਾਥ ਦਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਇਹਨੂੰ ਦੱਬ ਕੇ। ਸਟੂਡੀਓ ਤੋਂ ਨਿਕਲ ਆਏ ਆ ਤੇ ਦੁਬਾਰਾ ਹੁਣ ਲਾਂਡਰਾਂ ਵਾਲੀਆਂ ਲਾਈਟਾਂ ਤੇ ਆ ਦੂਜੇ ਪਾਸੇ ਨਾ ਜਾਮ ਦੇਖੋ, ਕਮਾਲ ਆ ਬਈ। ਇੱਥੇ ਲਾਈਟਾਂ ਪਰ ਬੜਾ ਜਾਮ ਲੱਗਦਾ, ਇੱਕ ਤਾਂ ਜਾਮ ਲੱਗਦਾ ਸਵੇਰੇ ਸ਼ਾਮ, ਤੇ ਦੂਜਾ ਜਿਹੜਾ ਉਹ ਸਾਹਮਣੇ ਹੀ ਮਾਮੇ ਖੜੇ ਹੁੰਦੇ ਆ ਤੇ ਉਹ ਨਹੀਂ ਪਾਰ ਕਰਨ ਦਿੰਦੇ, ਜਦੇ ਉਹ ਘੇਰ ਲੈਂਦੇ ਆ। ਚਲਾਨ ਉਹਨਾਂ ਨੇ ਵੀ ਹੁਣ ਸੌਖਾ ਹੀ ਕਰਤਾ ਵਾ, ਜਦੇ ਹੀ ਕੱਟ ਕੇ ਕਹਿੰਦੇ ਆ ਚੱਕ ਮੈਸੇਜ, ਆਨਲਾਈਨ ਹੀ ਆਨਲਾਈਨ ਕਰਤਾ ਹੈ ਸਾਰਾ, ਗੂਗਲ ਪੇ ਗੂਗਲ ਪੇ। ਹੁਣ ਚੱਲੇ ਆ ਆਪਾਂ L A, L A music studio Mohali Homeland. ਹੁਣ ਬਈ ਇੱਥੇ ਜਿਹੜਾ ਇਹਨਾਂ ਨੇ ਰਿਕਾਰਡ ਕਰ ਲਿਆ ਗਾਣਾ, ਕੀ ਕਹਿੰਦੇ ਆ, ਥੋੜਾ ਜਿਹਾ ਇਹਨਾਂ ਦੀ ਭਾਸ਼ਾ, ਥੋੜਾ ਜਿਹਾ ਸ਼ਬਦ ਕੁਝ ਹੋਰ ਨੇ, ਵੋਕਲ, ਹਾਂ ਵੋਕਲ ਕਰ ਲਈ ਹੈ ਕਹਿੰਦੇ ਇਹਨਾਂ ਨੇ। ਹੁਣ ਡਬਿੰਗ ਕਰਨ ਚੱਲੇ ਨੇ ਇਹ ਐਲ ਏ, ਕੈਮਰਾ ਹੀ ਹਿੱਲੀ ਜਾਂਦਾ ਏ। ਐਲ ਏ ਚੱਲੇ ਨੇ, ਐਲ ਏ ਜਿਹੜਾ ਹੈ music studio ਹੈ ਹੋਮਲੈਂਡ ਦੇ ਥੱਲੇ ਹੈ, ਜੁਬਲੀ ਦੇ ਲਾਗੇ। ਤੇ ਹੁਣ ਜਾ ਕੇ ਉੱਥੇ ਇਹਨਾਂ ਨੇ ਜਿਹੜੀ ਡਬਿੰਗ ਕਰਨੀ ਆ। ਉੱਥੋਂ ਨਿਕਲੇ ਨੇ ਆ Landranwale ਜਿਹੜੇ ਜਥੇ ਸੇ ਭਾਈ ਅਮਨਦੀਪ ਸਿੰਘ ਹੋਣੀ ਆਏ ਸੀ ਅੱਜ, ਤੇ ਬਾਕੀ ਜਥਾ ਜਿਹੜਾ ਉਹ ਐਲ ਏ ਆਊਗਾ ਜਦੋਂ ਫਾਈਨਲ ਡਬਿੰਗ ਇਹਨਾਂ ਨੇ ਕਰਨੀ ਹੈ। ਤਾਂ ਹੁਣ ਜਾ ਰਹੇ ਆ ਐਲ ਏ ਵੱਲ ਨੂੰ, ਗੱਡੀ ਖੜਾ ਕੇ ਦੁਬਾਰਾ ਫੇਰ ਰੂਬੀ ਵੀਰੇ ਨਾਲ ਬੈਠਾਂਗੇ ਤੇ ਐਲ ਏ ਵੱਲ ਚੱਲਾਂਗੇ। ਐਲ ਏ ਜਿਹੜਾ ਹੁਣ ਸਾਰਾ ਜਥਾ ਆਊਗਾ ਤੇ ਰਲ ਮਿਲ ਕੇ ਜਿਹੜਾ ਇਹਨਾਂ ਨੇ ਵੀ ਉਹ ਨਗਮਾ ਤਿਆਰ ਕਰਨਾ ਹੈ, ਫਾਈਨਲ ਡਬਿੰਗ ਕਰਨੀ ਹੈ, ਤੇ ਜੂਨ ਮਹੀਨੇ ਦੇ ਸਟਾਰਟਿੰਗ ਦੇ ਵਿੱਚ ਆਉਣਾ। ਨਗਮਾ ਬੜਾ ਕਮਾਲ ਦਾ ਬਣਿਆ ਹੈ, ਸੰਤਾਂ ਦੇ ਉੱਤੇ ਹੈ, ਸੰਤਾਂ ਦੀ ਕਿਵੇਂ ਗੱਲਬਾਤ ਹੁੰਦੀ ਹੈ ਇੰਦਰਾ ਦੇ ਨਾਲ ਜਾਂ ਸਰਕਾਰ ਦੇ ਨਾਲ, ਘੈਂਟ ਗੱਲਬਾਤ ਹੈ। ਤੇ ਜ਼ਰੂਰ ਬਈ ਸਾਥ ਦਿਓ। ਤੇ ਆਵਾਜ਼ ਤਾਂ ਇਹਨਾਂ ਦੀ ਕਮਾਲ ਹੀ ਹੈ ਯਾਰ, ਕਮਾਲ। ਮੈਂ ਪਹਿਲੀ ਵਾਰ ਦੇਖ ਰਿਹਾ ਬਣਦਾ ਨਗਮਾ ਇਹਨਾਂ ਦਾ, Landranwale ਜਥਿਆਂ ਦਾ, ਤੇ ਦੂਰੋਂ ਦੂਰੋਂ ਸਟੇਜ ਤੋਂ ਬੜੇ ਸੋਹਣੇ ਸੀਗੇ, ਕਮਾਲ ਆ। ਮੈਨੂੰ ਪਤਾ ਵੀ ਮੇਰੇ ਵਰਗੇ ਕਿੰਨੇ ਹੀ ਆ ਜਿਨ੍ਹਾਂ ਨੇ ਪਹਿਲੀ ਵਾਰੀ ਆਹ ਚੀਜ਼ ਦੇਖਣੀ ਹੈ ਵੀ ਕਿੱਦਾਂ ਗਾਣਾ ਬਣਦਾ ਹੈ, ਵੋਕਲ ਕਿੱਦਾਂ ਹੁੰਦੀ ਹੈ, ਡਬਿੰਗ ਕਿੱਦਾਂ ਹੁੰਦੀ ਹੈ। ਮੁੜ ਕੇ ਹਜੇ ਵੀ ਅੱਗੇ ਬੜਾ ਪ੍ਰੋਸੈਸ ਹੁੰਦਾ, ਜਦੋਂ ਗਾਣਾ ਬਣ ਜਾਂਦਾ ਫਿਰ ਉਹਦਾ ਪੋਸਟਰ, ਐਡ ਜੇ ਬਹੁਤ ਕੁਝ ਚੱਲਦਾ ਹੈ ਨਾ। ਤਾਂ ਪਰ ਚੀਜ਼ ਚੰਗੀ ਹੈ, ਤਾਂ ਮੇਰੇ ਵਰਗੇ ਜਿੰਨੇ ਹੈਗੇ ਆ ਸਾਰੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ। ਤੇ ਇਹ ਵੀ ਦੱਸਿਓ ਕਿ ਬਾਈ ਲਾਂਡਰਾਂ ਵਾਲਿਆਂ ਦਾ ਤੁਹਾਨੂੰ ਜਿਹੜਾ ਵੀ ਸਭ ਤੋਂ ਵਧੀਆ ਨਗਮਾ ਕਿਹੜਾ ਲੱਗਦਾ ਅੱਜ ਤੱਕ ਦਾ। ਬਹੁਤ ਸਾਰੇ ਐ ਨਾ, ਤੁਸੀਂ ਸੁਣੇ ਹੀ ਆ ਸਾਰੇ ਉਹਨਾਂ ਦੇ, ਟੋਪੀ ਭਾਵੇਂ ਸੋਨੇ ਦੀ ਲੈ ਲਓ, ਸੰਤਾਂ ਦੇ ਉੱਤੇ, ਚੁਰਾਸੀ ਦੇ ਉੱਤੇ, ਜਾਂ ਹੋਰ ਆਪਣੇ ਕਿੰਨੇ ਸਿੱਖਾਂ ਯੋਧਿਆਂ ਦੇ ਉੱਤੇ, ਤੇ ਜਿਹੜਾ ਤੁਹਾਨੂੰ ਸਭ ਤੋਂ ਵਧੀਆ ਲੱਗਦਾ ਜ਼ਰੂਰ ਕਮੈਂਟ ਕਰਕੇ ਦੱਸਿਓ ਤੁਸੀਂ। ਤੇ ਕੋਸ਼ਿਸ਼ ਕਰਾਂਗੇ ਅੱਜ ਉਹਨਾਂ ਤੋਂ ਸੁਣਾਂਗੇ ਵੀ, ਉੱਥੇ ਉੱਥੇ ਸਾਰਾ ਜਥਾ ਹੋਊਗਾ, ਕੋਈ ਨਾ ਕੋਈ ਆਪਾਂ ਰਿਕਾਰਡ ਵੀ ਕਰਾਂਗੇ।
ਬਈ ਉੱਥੇ ਜਿਹੜਾ ਕੀਤੇ ਸੀਗੇ, ਹੁਣ ਤੁਸੀਂ ਰਿਕਾਰਡ, ਉਹ ਵੋਕਲ ਕਹਿੰਦੇ ਉਹਨੂੰ, ਵੋਕਲ ਹੈ ਬਈ, ਵੋਕਲ ਕਹਿੰਦੇ ਆ, ਵੋਕਲ।
ਹੋਰ ਬਾਬੇ। ਹਾਂਜੀ ਬਾਬਾ ਜੀ।
ਚੱਲੀਏ ਬਾਈ।
ਜਾਣੀ ਪੈਣਾ ਵੇਲੇ।
ਤੇ ਵੋਕਲ ਬਾਈ ਹੁਣੀ ਕਰਿਆ ਆ ਉੱਧਰ, ਹੁਣ ਇੱਥੇ ਕਿਆ ਕਰਨਾ, ਕਿਆ ਕਹਿੰਦੇ, ਫਾਈਨਲ ਹੈ?
ਉਰੇ ਫਾਈਨਲ ਵੋਕਲ ਕਰਨੀ ਹੈ।
ਫਾਈਨਲ ਵੋਕਲ, ਫਾਈਨਲ ਡਬਿੰਗ ਵੀ ਕਹਿ ਦਿੰਦੇ ਆ।
ਡਬਿੰਗ ਬਸ।
ਫਾਈਨਲ ਵੋਕਲ, ਫਾਈਨਲ ਡਬਿੰਗ।
ਮਾਰੀ ਹੱਲਾ ਵੇਲੇ।
ਤੇ ਚਲੋ ਫਿਰ, ਉਹ ਆ ਬਈ ਐਲ ਏ ਹੋਮਲੈਂਡ ਦੇ ਥੱਲੇ ਆ, ਹੋਮਲੈਂਡ ਹੋਮਲੈਂਡ ਦੇ ਥੱਲੇ ਆ ਹੈਗਾ ਐਲ ਏ music studio ਤੇ ਇੱਧਰ ਸੋਹਾਣਾ ਸਾਹਿਬ। ਤੇ ਚੱਲਦੇ ਆ ਹੁਣ ਬਈ ਐਲ ਏ music studio ਵੱਲ ਨੂੰ।
ਟੈਂਡੀ ਜੀ, ਆਰਡਰ ਦੇ ਦਿਓ ਕਾਫੀ ਦਾ ਤੇ ਜਾਂਦੇ ਹੀ ਆਪਾਂ ਭੜਕਾਉਣੀ ਹੈ ਕਾਫੀ, ਫਿਰ ਮੁੜ ਕੇ ਕਰਾਂਗੇ ਕੰਮ।
ਠੀਕ ਹੈ।
ਬਾਬਾ ਜੀ, ਲੱਡੂ ਵੀ ਆ ਰਹੇ।
ਲੱਡੂ ਆ ਰਹੇ ਆ।
ਗੁਰਪ੍ਰੀਤ ਵੀਰੇ ਦੇ ਮੁੰਡਾ
ਹਾਂ, ਗੁਰਪ੍ਰੀਤ ਭਾਈ ਉਹਨਾਂ ਦੇ ਘਰੇ ਜਵਾਕ ਹੋਇਆ ਹੈ।
ਲਓ ਜੀ, ਫਿਰ ਅੱਜ ਪਾਰਟੀ।
ਭਜੰਗੀ ਭਜੰਗੀ ਆ।
ਅੱਜ ਡਾਈਟਿੰਗ ਜਿਹੜੀ ਜਿਮ ਜੁਮ ਲਾਈ।
ਹਾਂ, ਜਿਮ ਜੁਮ ਤੁਹਾਡੀ ਨਿਕਲ ਜਾਣੀ ਹੈ। ਤੇ ਚਲੋ ਖੈਰਾ ਸਾਹਿਬ। ਵੀਰੇ, ਚਲਾਨ ਨਾ ਕਰਾ ਲਿਓ ਇੱਥੇ।
ਨਹੀਂ, ਇੱਕ ਸਾਈਡ ਤੇ ਲਾ ਕੇ ਆਏ।
ਹੈਂ? ਇੱਥੇ ਥੱਲੇ ਨਾ, ਥੱਲੇ ਤਾਂ ਨਹੀਂ ਲਾਈ ਆ? ਹਾਂ, ਇਹ ਹੈ ਬਈ ਅੰਦਰੋਂ ਐਲ ਏ music studio. Khaira ਸਾਹਿਬ।
ਹਾਂਜੀ।
ਕਰੋ ਫਿਰ, ਲਾਓ ਸਾ।
ਇਹ ਨੇ ਡਰਾਈਵਰ ਸਾਹਿਬ, ਕੋਚ ਸਾਹਿਬ ਇਹ ਨੇ।
ਕੋਈ ਸਾਹਿਬ ਨੇ। ਨਹੀਂ ਨਹੀਂ, ਤੁਸੀਂ ਲਾਓ ਤਾਂ ਸਹੀ ਸਾ ਜਾਂ ਨਾ ਹੂੰ ਜਿੱਦਾਂ ਪਹਿਲਾਂ ਕਰਦੇ ਹੁੰਦੇ ਸ਼ੁਰੂਆਤ। ਇੱਥੇ ਹੋਣੀ ਆ ਬਈ ਫਾਈਨਲ ਡਬਿੰਗ, ਗੱਲ ਇੱਥੇ ਮੁੱਕਦੀ ਆ ਕੇ।
ਹਾਂ ਹਾਂ
ਮਠਿਆਈ ਖਾ ਲੈਂਦੇ।
ਤੇ ਬਾਬਾ ਜੀ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ, ਘਰੇ ਭੁਝੰਗੀ ਦੀ ਦਾਤ ਬਖਸ਼ੀ ਹੈ ਮਹਾਰਾਜ ਨੇ ਤੇ ਮਠਿਆਈ ਖਾ ਰਹੇ ਆ ਤੇ ਮਹਾਰਾਜ ਮਿਹਰ ਕਰੇ। ਤੇ ਇੱਧਰ ਹੈਲੋ ਹੈਲੋ ਖੈਰਾ ਸਾਹਿਬ, ਦਿਓ ਜਵਾਬ।
ਹੈਲੋ ਹੈਲੋ ਹੈਲੋ, ਇਡਲੀ ਆ ਗਈ ਭਾਜੀ, ਹੈ ਨਾ? ਹੈਲੋ।
ਨਹੀਂ ਕਰਦਾ ਹੀ ਸੈੱਟ ਇੱਕ ਮਿੰਟ।
ਹਾਂਜੀ ਹਾਂਜੀ, ਕੋਈ ਨਾ।
ਆਹੋ ਵੀਰੇ।
ਉਧਰ ਹੀ ਫੜਾਏ ਹੋਣੇ।
ਸਰ ਕੋ ਉਧਰ ਦੇ ਦੂੰ।
ਹਾਂ ਵੀਰੇ, ਉਹਨਾਂ ਨੂੰ ਉੱਧਰ ਹੀ ਦੇ ਦੇ ਤੇ ਸਾਨੂੰ ਉਹ ਲਿਆ ਦੇ।
ਤੇ ਸਹੀ ਪਿਆਸੀ ਤਾਂ ਹੀ ਬੁੱਕਲ ਵਿੱਚ ਸੰਤਾਲੀ ਕੱਲੀ ਗੁੱਟ ਦੇ ਵਿੱਚ ਨਹੀਂ ਮੌਲਾ, ਮੈਨੂੰ ਪੁਲਿਸ ਕਹੇ ਅੱਤਵਾਦੀ ਲੋਕੀ। ਪਿਆਸੀ ਤਾਂ ਹੀ ਬੁੱਕਲ ਵਿੱਚ ਸੰਤਾਲੀ ਕੱਲੀ ਗੁੱਟ ਦੇ ਵਿੱਚ ਨਹੀਂ ਮੌਲਾ, ਮੈਨੂੰ ਪੁਲਿਸ ਕਹੇ ਅੱਤਵਾਦੀ ਵੀ ਚਿੱਠਿਆ ਮੌਤ ਵਿਆਉਣ ਨੂੰ ਕਾਲਾ ਮੈਨੂੰ, ਹੋ ਮਿੱਥ ਕੇ ਬੈਠਾ ਰੂਬੀ ਚਿੱਠਿਆ ਮੌਤ ਵਿਆਉਣ ਨੂੰ ਕਾਲਾ।
ਰੂਪੀ ਚੱਠਾ ਜੀ, ਘੈਂਟ ਗਾਣਾ ਯਾਰ।
ਰੂਬੀ ਵਾਲਾ ਨੂੰ।
Thank you.
ਸਿਰਾ ਹੈ ਨਾ, ਹੈ ਨਾ ਖੈਰਾ ਸਾਹਿਬ?
ਬਹੁਤ ਸੋਹਣਾ, ਬਹੁਤ ਸੋਹਣਾ।
ਹਾਂਜੀ ਸੰਦੀਪ ਸਿੰਘ ਜੀ।
ਬਹੁਤ ਵਧੀਆ ਵੀਰੇ ਦੀ ਕਲਮ, ਕਿਆ ਬਾਤ ਹੈ।
ਘੈਂਟ ਨਾ?
ਬਹੁਤ ਜ਼ਬਰਦਸਤ।
ਕਮਾਲ ਲਿਖਦਾ ਯਾਰ ਵੀਰਾ।
ਕੰਪੋਜੀਸ਼ਨ ਬੜੀ ਜ਼ਬਰਦਸਤ।
ਸਹੀ ਗੱਲ ਹੈ।
ਬਹੁਤ ਸੋਹਣੀ।
ਤੇ ਦੂਜਾ ਜਿਹੜਾ ਪਿਛਲਾ ਕੀਤਾ ਸੀ ਤੁਸੀਂ ਮਾਛੀਵਾੜਾ,
ਕਿਆ ਬਾਤ ਹੈ।
ਬੜੀ ਡਿਮਾਂਡ ਰਹੀ ਹੈ।
ਬਹੁਤ ਡਿਮਾਂਡ ਜੀ, ਬਹੁਤ।
ਹੁਣ ਤੁਸੀਂ ਬਾਹਰ ਜਾ ਕੇ ਆਏ, ਕਿਦਾਂ ਕਹਿੰਦੇ ਸੀ ਲੋਕੀ ਉਹ ਸੁਣਨ ਨੂੰ?
ਬਿਲਕੁਲ ਭਾਜੀ, ਹਰ ਇੱਥੋਂ ਤੱਕ ਛੋਟੇ ਛੋਟੇ ਬੱਚੇ ਵੀ ਕਹਿੰਦੇ ਸੀ, ਕਹਿੰਦੇ ਸਾਨੂੰ ਮਾਛੀਵਾੜੇ ਵਾਲਾ ਗੀਤ ਸੁਣਾਓ।
ਲੈ।
ਬਹੁਤ ਚੜ੍ਹਦੀ ਕਲਾ ਜੀ।
ਕੀ ਬਾਤ ਹੈ।
ਜਦੋਂ ਅਸੀਂ ਘਰੇ ਪਰਿਵਾਰਾਂ 'ਚ ਜਾਂਦੇ ਸੀਗੇ ਨਾ, ਤੇ ਸੰਗਤ ਡਿਮਾਂਡ ਕਰਦੀ ਸੀਗੀ ਵੀ ਉਹ ਮਾਛੀਵਾੜੇ ਵਾਲਾ ਗੀਤ ਜ਼ਰੂਰ ਸੁਣਾਓ।
ਹਾਂਜੀ, ਅੱਛਾ, ਕਿਉਂਕਿ ਉਹ ਬਰਾਗ ਜਿਹੇ ਵਾਲਾ ਬਹੁਤ
ਬੈਰਾਗ ਵੀ ਹੈ ਤੇ ਲੋਕਾਂ ਉਹ ਵੀ ਬਹੁਤ ਸੋਹਣੀ ਕੰਪੋਜੀਸ਼ਨ ਸੀਗੀ, ਵੀਰੇ ਨੇ ਲਿਖਿਆ ਹੀ ਬਹੁਤ ਸੋਹਣਾ ਸੀਗਾ।
ਕੀ ਬਾਤ ਕੀ ਬਾਤ ਹੈ। ਇਹ ਜਿਹੜਾ ਰੂਬੀ ਚੱਠਾ ਨਾ ਬਾਈ, ਇਹ ਕਮਾਲ ਹੈ ਯਾਰ, ਕਮਾਲ। ਖੈਰਾ ਸਾਹਿਬ,
ਅੱਜ ਤਾਂ ਬੇਕ
ਜਦੋਂ ਹੁਣ ਤੁਸੀਂ ਪਹਿਲੀ ਗੱਲ ਤਾਂ ਡਾਈਟਿੰਗ ਤੁਹਾਡੀ, ਤੇ ਦੂਜਾ ਜਦੋਂ ਦੀਵਾਲੀ ਤੋਂ ਪਹਿਲਾਂ ਪਟਾਕੇ ਚੱਲ ਜਾਣ ਨਾ, ਫਿਰ ਏਦਾਂ ਹੀ ਦੇਖਣਾ ਪੈਂਦਾ ਲੋਕਾਂ ਦੀਆਂ ਚਾਹਾਂ ਵੱਲ। ਆਪਣੀਆਂ ਕੌਫੀਆਂ ਪੀ ਕੇ ਹੁਣ ਬੈਠੇ ਆ,
ਅਸੀਂ ਚਲਾ ਲਿਆ ਸਲਾਹ।
ਕੌਫੀਆਂ ਪੀ ਗਏ ਆਪਣੀਆਂ, ਇਹਨਾਂ ਦੀ ਚਾਹ ਹੁਣ ਆਈ ਹੈ। ਹੁਣ ਦੇਖੀ ਜਾਓ ਚਾਹ ਵੱਲ ਨੂੰ।
ਪਾਪਾ ਜੀ, ਇੱਕ ਮਿੰਟ, ਆਪਸ਼ਨ ਰੱਖ, ਜਿਹੜਾ ਬੈਟਰ ਲੱਗਦਾ ਹੋਇਆ।
ਗਾਇਸ, ਡੱਬਾ ਖਾ ਲਿਆ ਏ, ਅੱਧੀ ਲੈਣ ਵੀਰਾ ਖਾ ਗਿਆ।
ਨਹੀਂ ਬਿਲਕੁਲ।
ਹੈ ਸੰਦੀਪ ਵੀਰੇ? ਬਾਕੀ ਜਿਹੜੀ ਆ ਸਾਡੇ ਡਾਈਟ ਤੇ ਉੱਤੇ ਤੇ ਖੈਰਾ ਸਾਹਿਬ ਤੇ ਬਾਕੀ ਰੂਬੀ ਵੀਰੇ ਨੇ ਇੱਕ ਵੀ ਨਹੀਂ ਖਾਦਾ ਹੈਗਾ, ਬਸ ਇਹ ਚੋਂ ਇੱਕ ਵੀ ਨਹੀਂ ਖਾਦਾ ਹੈ ਨਾ ਵੀਰੇ?
ਟਰਾਂਡੀ ਟਰਾਂਡੀ ਖਾ ਗਿਆ। ਸਾਡਾ ਤਾਂ ਨਾਂ ਹੀ ਲੱਗਣ ਡਿਆ।
ਇਹ ਖਾਂਦਾ ਹੀ ਨਹੀਂ, ਜਮਾਂ ਹੀ ਨਹੀਂ ਖਾਂਦਾ।
ਉਹਦਾ ਰੈਸਪੀਰੇਟਰੀ ਸਿਸਟਮ ਬਹੁਤ ਵੱਡਾ ਵਾ, ਉਹ ਖਾ ਕੇ ਵੀ ਪਤਲਾ ਹੀ।
ਜਮਾਂ ਹੀ ਨਹੀਂ ਖਾਂਦਾ, ਸਹੀ ਗੱਲ। ਉਹ ਭਰਾਵਾ, ਆਹ ਲਾਈਨ ਆਹ ਇੱਥੋਂ ਲੈ ਕੇ ਉੱਥੇ ਤੱਕ ਸਾਰੀ ਹਾਂ, ਇਹ ਸਾਰੀ ਇਹ ਸਾਰੀ ਕੱਲੀ ਰੂਬੀ ਨੇ ਖਾਧੀ ਹੈ, ਇਹਨੂੰ ਲੱਗ ਲੱਗਦਾ ਕੋਈ ਨਹੀਂ ਹੈ।
ਵੱਧ ਹੁੰਦੀ ਹੈ ਇਹ ਚ।
ਤੇ ਇੱਧਰ ਚੱਲੀ ਜਾਂਦੇ ਆ ਨਗਮੇ, ਤਿਆਰ ਹੋਈ ਜਾਂਦੇ ਆ ਤੇ ਰੌਣਕ ਮੇਲਾ।
ਕਰ ਦੂੰ ਬੰਦ ਤੇ ਪਾ ਦੂੰ ਅੱਖਾਂ ਮੂਹਰੇ ਜਾਲਾ।
ਹੂੰ ਹੂੰ ਕਰ ਗੱਲ।
ਫੇਰ ਫਕੀਰਾਂ ਨੂੰ ਉਹ ਦਿਖਣਾ ਕਰ ਦੂੰ ਬੰਦ ਤੇ ਪਾ ਦੂੰ ਅੱਖਾਂ ਮੂਹਰੇ ਜਾਲਾ।
ਇੱਕ ਇੱਕ ਇੱਕ
ਅੱਖਾਂ ਮੂਹਰੇ ਜਾਲਾ, ਮੈਨੂੰ ਪੁਲਿਸ
ਹੁੱਕ ਦਾ ਐਲ ਆਰ
ਲਾਈਵ ਦੇਖੋ, ਦਿਖਣਾ ਦਿਖਣਾ
ਉਹ ਦਿਖਣਾ ਕਰ ਦੂੰ ਬੰਦ।
ਕਮਾਲ।
ਭਾਜੀ, ਐਗਰੈਸਿਵ।
ਉਹ ਦੂਜੇ ਕਮਰੇ ਜਾਂਦੇ ਆ, ਉਧਰੋਂ ਬਾਈ ਗਾਉਂਦਾ ਏ ਤੇ ਇੱਧਰ ਆ ਸੈੱਟ ਕਰਦੇ ਆ।
ਹੁੱਕ ਦਾ ਐਲ ਆਰ।
ਸ਼ਹੀਦੀ ਹੋ ਮਿੱਥ ਕੇ ਬੈਠਾ ਰੂਬੀ ਚਿੱਠਿਆ ਮੌਤ ਵਿਆਹੁਣ ਨੂੰ ਕਾਲਾ, ਮੈਨੂੰ ਪੁਲਿਸ ਕਹੇ ਅੱਤਵਾਦੀ, ਮੇਰਾ ਨਾਂ ਏ ਭਿੰਡਰਾਂ ਵਾਲਾ।
ਬਾ ਕਮਾਲ ਦੀ ਹੇਕ ਲਾਈ ਆ ਤੁਸੀਂ।
ਹਰ ਇੱਕ ਚੀਜ਼ ਕੈਪਚਰ ਕਰਦੇ
ਅਹ, ਹਾਂ ਤਾਂ ਤੇ ਜੇ ਵੱਡੇ ਹੋ ਕੇ ਕੋਈ ਨਾ ਕੋਈ ਬਣੂਗੇ।
Thank you.
ਨਹੀਂ, ਕਮਾਲ ਦੀ ਬਾਈ ਹੇਕ ਤਾਂ।
Thank you ਵੀਰੇ, thank you.
ਉਹ ਚੰਗੀ ਲੱਗੀ ਆ।
ਸੰਤ ਜੀ।
ਪੈਰਾਂ ਉੱਤੇ ਚੱਲ ਕੇ ਜਾਣੀ ਆਈ
ਕਿਆ ਬਾਤ ਹੈ ਵੀਰੇ, ਕਿਆ ਬਾਤ ਹੈ ਯਾਰ।
ਮਾੜੀ ਹੁੰਦੀ ਬਾਜਰ ਫਲਦੀ ਮਾਰੀ ਫੇਰ ਫਕੀਰਾਂ ਨੂੰ ਉਹ ਦਿਖਣਾ ਕਰ।
ਤੂੰ ਬੰਦ ਤੇ ਪਾ ਦੂੰ ਅੱਖਾਂ ਮੂਹਰੇ ਜਾਲਾ। ਮੈਨੂੰ ਪੁਲਿਸ ਕਹੇ ਅੱਤਵਾਦੀ, ਮੇਰਾ ਨਾਂ ਏ ਭਿੰਡਰਾਂ ਵਾਲਾ। ਮੈਨੂੰ ਪੁਲਿਸ ਕਹੇ ਅੱਤਵਾਦੀ, ਲੋਕੀ ਕਹਿੰਦੇ ਭਿੰਡਰਾਂ ਵਾਲਾ।
ਕਿਆ ਲਿਖਦਾ ਯਾਰ ਬਾਈ ਰੂਪੀ ਬਾਬਾ ਜੀ।
ਅਰ ਭਾਜੀ ਕੋਈ ਆ ਰਹਿਮਤ ਨਾਲ ਹੈ ਨਾ ਮਰਦੀ।
ਰਹਿਮਤ ਯਾਰ, ਕੱਲੀ ਕੱਲਾ ਬਾਲਟ
ਲਾਉਂਦੇ ਇਹ ਚੀਜ਼ਾਂ ਮਤਲਬ ਇਦਾਂ ਨਹੀਂ ਹੁੰਦੀਆਂ ਨਾ।
ਕਮਾਲ ਹੈ ਨਾ।
ਸੱਚ ਗਾਉਣਾ ਵੀ ਔਖਾ ਵੀਰੇ, ਲਿਖਣਾ ਵੀ ਔਖਾ।
ਸਹੀ ਗੱਲ ਆ ਯਾਰ।
ਇਹ ਮਹਾਰਾਜ ਦੀ ਕਿਰਪਾ।
ਸਹੀ ਗੱਲ ਆ ਵੀਰੇ।
ਰੂਬੀ ਵੀਰੇ ਬਹੁਤ ਕਿਰਪਾ।
ਇੱਕ ਤੁਹਾਡਾ ਜਿਹੜਾ ਮੇਲ ਹੈ ਨਾ ਆਪਸ ਚ, ਉਹ ਵੀ ਬੜਾ ਕਮਾਲ ਹੈ।
ਹਾਂ, ਆਪਣਾ ਮੇਲ
ਇਹ ਵੀ ਮੇਲ ਵੀ ਬਾਈ।
ਮੈਂ ਇੱਕ ਗੱਲ ਦੱਸਾਂ, ਕੋਈ ਕੋਈ ਰਾਈਟਰ ਹੁੰਦਾ ਜਿਹਦੀ ਮਤਲਬ
ਇਹ ਗਾਣਾ ਮੈਂ ਨਾ ਪਿਛਲੇ ਸਾਲ ਤੁਹਾਨੂੰ ਫੋਨ ਕੀਤਾ ਸੀ ਬਾਬਾ ਜੀ, ਸੁਰਿੰਦਰ ਬਾਬੇ ਤੋਂ ਨੰਬਰ ਲੈ ਕੇ।
ਜਿਹਦੀ ਲਿਖਤ ਮਤਲਬ ਚੰਗੀ ਲੱਗਦੀ ਹੋਵੇ ਗਾਉਣ ਵਾਸਤੇ।
ਮਤਲਬ ਜਦੋਂ ਆਪਣਾ ਕੋਈ ਆਪਾਂ ਮਿਲੇ ਨਹੀਂ ਸੀ, ਮੈਂ ਸੁਰਿੰਦਰ ਬਾਬੇ ਨੂੰ ਕਿਹਾ ਮੈਂ ਬਾਬਾ ਜੀ ਨਾਲ ਮੈਂ ਕਰੂੰਗਾ ਸ਼ਬਦ ਇਹ।
ਹਾਂਜੀ।
ਮਤਲਬ ਦੋ ਸਾਲ ਦੀ ਗੱਲ ਆਪਣਾ ਪਤਾ ਨਹੀਂ ਸੀ ਮੇਲ ਹੋਏ
ਫਿਰ ਸਾਡਾ ਗਾਣਾ ਉਹਦਾ
ਆਉਂਦਾ ਹੋਣਾ ਕੋਈ, ਅਸੀਂ ਤਾਂ ਕਰਕੇ ਥੋੜਾ ਜਿਹਾ ਹੋਇਆ।
ਨਹੀਂ ਨਹੀਂ, ਫਿਰ ਹੋਏ ਮਤਲਬ ਕਿ ਆਪਣੇ ਮੇਲ ਆਪਾਂ ਕਹਿੰਦੇ ਵੀ ਆਪਾਂ ਮੈਂ ਅਗਲੇ ਹਫਤੇ ਆਉਣਾ ਤੁਹਾਡੇ ਕੋਲ, ਫਿਰ ਮੈਂ ਪਿੰਡ ਚੱਲ ਗਿਆ, ਉਹ ਮੇਲ ਹੀ ਨਹੀਂ ਹੋਇਆ, ਫਿਰ ਉਹ ਟਾਈਮ ਯਾਰ।
ਤਕਰੀਰ ਇਉਂ ਕਰਦੇ ਆ ਜੀ।
ਕਿਆ ਬਾਤ, ਵੈਲ ਡਨ, ਕਮਾਲ ਹੈ ਯਾਰ ਬਾਬਾ ਜੀ, ਸਿਰਾ।
ਇੱਧਰ ਮਾਹੌਲ ਦੇਸੀ ਰੱਖ ਕੇ ਇੱਕਦਮ
ਉਹੀ ਹੈ ਨਾ, ਮੈਂ ਤੱਕ ਤਾਂ ਲੱਗਦਾ ਵੀ ਮਾਹੌਲ ਪੂਰਾ ਹੋਊਗਾ ਹਨਾ।
ਕਿਆ ਬਾਤ ਹੈ।
ਅੱਗੇ ਇੱਕਦਮ ਚੇਂਜ ਕਰ ਦਾਂਗੇ।
ਕਰਦੇ ਆ ਜੀ ਹੋ।
ਆ ਵਧੀਆ ਆ ਗਿਆ।
ਵਾਲੇ ਲਾ ਕੇ ਅਕਾਲ ਤਖਤ ਤੇ ਦਰਬਾਰ, ਇੱਕ ਜੋਸ਼ੀਲੀ ਤਕਰੀਰ ਇਉਂ ਕਰਦੇ ਆ ਜੀ।
ਹੋ ਮੈਂ ਕਹਿੰਦਾ ਵੀਰੇ ਤੋੜ
ਕਮਾਲ। ਬਾਬਾ ਜੀ ਨੇ ਪੂਰਾ ਜ਼ੋਰ ਲਾ ਕੇ ਗਾਣਾ ਰਿਕਾਰਡ ਕੀਤਾ, ਫਾਈਨਲ ਡਬਿੰਗ ਹੈ।
ਬਾਈ ਨਾਲ ਦੀ ਨਾਲ ਚੱਲ ਰਿਹਾ ਨਾ।
ਹਾਂ, ਪੂਰਾ ਜੀ ਪੂਰਾ। ਮਗਰ ਅਸੀਂ ਪੂਰਾ ਤਿਆਰ ਰੱਖਿਆ ਡੱਬਾ ਸੀ, ਅਸੀਂ ਕਿਹਾ એનર્ਜੀ ਨਾ ਘਟ ਜੇ ਤੁਹਾਡੀ।
ਲਹੂ ਦੇ ਨਾਲ ਹੱਥ ਰੰਗਣ ਵਾਸਤੇ ਅੰਮ੍ਰਿਤਸਰ ਚੜ੍ਹ ਕੇ ਆ ਗਈਆਂ ਵੈਰੀ ਦੀਆਂ ਫੌਜ ਜੀ ਖਾਲਸਾ ਭਿੰਡਰਾਂ ਵਾਲੇ ਲਾ ਕੇ ਅਕਾਲ ਤਖਤ ਤੇ ਦਰਬਾਰ, ਤਕਰੀਰ ਇਉਂ ਕਰਦੇ ਆ ਜੀ।
ਬਾਬੇ ਹੱਸਦੇ ਹੀ ਰਹਿੰਦੇ। ਤੇ ਹੋ ਗਿਆ ਫਾਈਨਲ ਡਬਿੰਗ ਹੈ ਨਾ? ਕਿੰਨੇ ਪਹਿਲੀ ਤਰੀਕ ਦੇ ਦੋ ਤਰੀਕ ਦੇ ਕਰੀਬ ਆ ਜਾਣਾ ਹੈ।
ਹਾਂਜੀ, ਬਿਲਕੁਲ ਜੀ।
ਸਾਰਿਆਂ ਨੇ ਦੱਬ ਕੇ ਸ਼ੇਅਰ ਕਰਨਾ ਹੈ, ਸਪੋਰਟ ਕਰਨਾ।
ਸਾਰੇ।
ਬੜੀ ਮਿਹਨਤ ਕੀਤੀ ਹੈ ਬਾਬਾ ਜੀ ਨੇ।
ਧੰਨਵਾਦ, ਸ਼ੁਕਰ ਹੈ ਜੀ ਮਹਾਰਾਜ ਦਾ।
ਘੰਟਾ ਲੱਗ ਗਿਆ ਉੱਥੇ ਖੜੇ ਹੀ ਆ ਘੰਟੇ ਦੇ।
ਪਿਆਰੇ ਖਾਲਸਾ ਸਿੱਖਾਂ ਦੇ ਲਹੂ ਦੇ ਨਾਲ ਹੱਥ ਰੰਗ ਸੰਤ ਗਿਆਨੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਲਾ ਕੇ ਅਕਾਲ ਤਖਤ ਤੇ ਦਰਬਾਰ, ਇੱਕ ਜੋਸ਼ੀਲੀ ਤਕਰੀਰ ਇਉਂ ਕਰਦੇ ਆ ਜੀ।
ਗਲੇ ਦਾ ਜ਼ੋਰ ਪੂਰਾ ਲੱਗ ਗਿਆ।
ਪਿਆਰੇ ਖਾਲਸਾ ਜੀ, ਜਦੋਂ ਸਿੱਖਾਂ ਦੇ ਲਹੂ ਦੇ ਨਾਲ ਹੱਥ ਰੰਗਣ ਵਾਸਤੇ ਅੰਮ੍ਰਿਤਸਰ ਚੜ੍ਹ ਕੇ ਆ ਗਈਆਂ ਫੌਜਾਂ, ਉਸ ਵੇਲੇ ਸਿੱਖ ਪੰਥ ਦੇ ਮਹਾਨ ਯੋਧੇ ਗੁਰੂ ਕੇ ਬੱਬਰ ਸ਼ੇਰ ਸੰਤ ਗਿਆਨੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ।
ਡਨ ਵੀਰੇ, ਡਨ।
ਡਨ ਵੀਰੇ।
ਅੱਜ ਦਾ ਸੈਸ਼ਨ ਡਨ।
ਹੋ ਗਈ ਤਾਂ ਸਵੇਰੇ ਰੱਖ ਲਾਂਗੇ। ਮੈਂ ਤੁਹਾਨੂੰ ਇੱਕ ਵਾਰੀ ਰਾਤ ਨੂੰ
ਆ ਪੈਸੇ ਲੈਂਦਾ ਬਾਈ, ਇਹ ਪੈਸੇ ਲੈਂਦਾ ਬਾਈ ਜਿਹੜਾ ਅੰਦਰ ਵੜਨੇ ਦੇ ਮੁੜ ਕੇ ਜਾਣ ਲੱਗੇ ਵੀ ਪੈਸੇ ਲੈਂਦਾ ਇਹ ਬਾਈ, ਪੈਸਿਆਂ ਵਾਲਾ ਭਾਈ ਹੈ। ਤੇ ਚਲੋ ਬਾਈ, ਤੇ ਐਲ ਏ music studio Khaira ਸਾਹਿਬ ਚੱਲੀਏ। ਉਹ ਮੇਰਾ ਉਹ ਸਮਾਨ ਰਹਿ ਗਿਆ। ਚੰਗਾ ਪੈਸਿਆਂ ਵਾਲੇ ਭਾਈ। ਕਰਕੇ ਐਲ ਏ ਤੋਂ ਗਾਣਾ ਡਨ। ਸਾਹਮਣੇ ਸੁਹਾਣਾ ਸਾਹਿਬ, ਹਾਂ ਬਲਰ ਹੀ ਹੋ ਗਿਆ ਸੀ। ਤੇ ਬਾ ਹੁਣ ਪਾਈਏ ਚੱਲੇ। ਤੇ ਗਾਣਾ ਚੰਗਾ ਬਣ ਗਿਆ ਵੀਰੇ, ਹੈਨਾ?
ਬਹੁਤ ਵਧੀਆ ਵੀਰੇ।
ਤੇ ਹੁਣ ਆਪਾਂ ਕਰੀਏ ਇਹਨੂੰ ਖਤਮ। ਤੇ ਬਈ ਸਾਰੇ ਜਰੂਰ ਸਾਥ ਦਿਓ। ਗਾਣਾ ਬਈ ਜਿਹੜਾ ਨਗਮਾ ਚੰਗਾ ਬਣਿਆ, ਸੰਤਾਂ ਦੇ ਉੱਤੇ ਆ। ਪਹਿਲੀ ਜਾਂ ਦੋ ਤਰੀਕ ਨੂੰ ਆ ਜਾਣਾ। ਸਾਰਿਆਂ ਨੂੰ ਬੇਨਤੀ ਹੈ ਕਿ ਜਰੂਰ ਸਾਥ ਦਿਓ, ਸ਼ੇਅਰ ਕਰਿਓ ਦੱਬ ਕੇ। ਘੈਂਟ ਲਿਖਿਆ ਵੀਰੇ ਨੇ। ਤੇ ਬਾਕੀ Landranwale ਜਥੇ ਵਾਲਿਆਂ ਦੇ ਤਾਂ ਕਿਆ ਬਾਤ ਆ ਯਾਰ, ਕਮਾਲ ਹੈ। ਉਹਨਾਂ ਨੂੰ ਤਾਂ ਰੱਬ ਦੀ ਬਖਸ਼ਿਸ਼ ਹੈ ਆਵਾਜ਼ ਦੀ, ਤੇ ਘੈਂਟ ਉਹਨਾਂ ਨੇ ਗਾਇਆ ਹੈ ਤੇ ਤੁਹਾਨੂੰ ਜਰੂਰ ਪਸੰਦ ਆਊਗਾ। ਧੰਨਵਾਦ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।